ਨਾਲ ਕਿਸੇ ਨਾਲ ਗੱਲਬਾਤ ਹੋਈ ਹੈ ਤੁਹਾਡੀ ਕਿ ਜਿਸ ਤਰ੍ਹਾਂ ਦਾ
ਹਾਲੇ ਤਾਂ ਅੰਦਰ ਜਾ ਹੀ ਨਹੀਂ ਪਾ ਰਹੇ, ਗੱਲ ਕਿਸ ਨਾਲ ਹੋਈ ਹੈ?
ਫੋਨ ਤੇ ਕਿਸੇ ਨਾਲ, ਅਧਿਕਾਰੀ ਨਾਲ ਗੱਲ ਹੋਈ ਹੈ?
ਫੋਨ ਮੈਂ ਇੱਥੇ ਆ ਕੇ ਤਾਂ ਪਤਾ ਲੱਗਿਆ ਵੀ ਇਹ ਕੁਝ ਹੋ ਗਿਆ। ਘਰੋਂ ਤਾਂ ਚੱਲਿਆ, ਪਤਾ ਹੱਥ 'ਚ ਪਾਸ ਲੈ ਕੇ ਵੀ ਜਾ ਕੇ ਉੱਪਰ ਵੋਟਾਂ ਦੇਖਣੀਆਂ ਨੇ।
ਕੱਲ ਸਰ ਹਾਈ ਕੋਰਟ 'ਚ ਵੀ ਸੁਣਵਾਈ ਹੋਈ ਸੀ, ਵੀਡੀਓਗ੍ਰਾਫੀ ਦੀ ਗੱਲ ਕੀਤੀ ਗਈ ਸੀ ਅ, ਚੰਡੀਗੜ੍ਹ ਪੁਲਿਸ ਨੂੰ ਲਾਅ ਐਂਡ ਆਰਡਰ ਬਾਰੇ।
ਦੇਖੋ, ਇਹ ਇੰਨੇ ਬਾਰਾਂ ਘੰਟਿਆਂ ਦੇ ਵਿੱਚ ਬਹੁਤ ਸਿਚੁਏਸ਼ਨ ਬਦਲ ਗਈ ਹੈ, ਇੰਟਾਇਰਲੀ ਸਿਚੁਏਸ਼ਨ ਹੋਰ ਹੋ ਗਈ ਹੈ। ਕੱਲ ਇਹਨਾਂ ਨੇ ਇਹ ਧੱਕਾਸ਼ਾਹੀ ਨਹੀਂ ਕੀਤੀ ਸੀ ਜਿਹੜੀ ਅੱਜ ਕੀਤੀ ਹੈ। ਕੱਲ ਤਾਂ ਸਾਡਾ ਡਰ ਸੀ ਕੁਝ ਲੋਕਾਂ ਦਾ, ਉਹਨਾਂ ਨੇ ਤਾਂ ਫਾਈਲ ਕੀਤਾ ਸੀ ਕਿ ਜੀ ਉਹਨੂੰ ਜਿਹੜੀ ਉਹਦੀ ਹਿਫਾਜ਼ਤ ਕਰੋ। ਜਿਹੜੇ ਸਾਡੇ ਕ- ਜਸਬੀਰ ਸਿੰਘ ਬੰਟੀ ਨੇ, ਉਹ ਆਪਦਾ ਵਿਡਰਾਅ ਕਰ ਚੁੱਕੇ ਨੇ। ਉਹਨਾਂ ਨੂੰ ਫਿਰ ਧੱਕੇ ਨਾਲ ਜ਼ਬਰਦਸਤੀ ਪਹਿਲਾਂ ਉਹਨਾਂ ਦੇ ਫਾਦਰ ਸਾਹਿਬ ਨੂੰ, ਉਹਨਾਂ ਨੂੰ ਡਰਾ ਦਿੱਤਾ, ਉਹਨਾਂ ਨੂੰ ਘਬਰਾ ਦਿੱਤਾ, ਉਹਨਾਂ ਦੇ ਮਨ ਦੇ ਵਿੱਚ ਪਾ ਦਿੱਤਾ ਕਿ ਤੁਹਾਡੇ ਬੇਟੇ ਨਾਲ ਟੌਰਚਰ ਹੋਇਆ। ਜਦੋਂ ਉਹਨੇ ਆ ਕੇ ਵੇਖਿਆ ਕਿ ਬੇਟਾ ਤਾਂ ਸਭ ਸਾਡੇ ਨਾਲ ਬੈਠਾ ਆਰਾਮ ਨਾਲ ਗੱਲਾਂ ਕਰ ਰਿਹਾ ਹੈ, ਬੇਟੇ ਨੇ ਅੰਦਰ ਬੈਠੇ ਹੀ ਕਾਰਪੋਰੇਸ਼ਨ ਦੇ ਵਿੱਚ ਕਹਿਦਾ ਕਿ ਮੈਂ ਪਵਨ ਬਾਂਸਲ ਦੇ ਘਰ ਜਾਣ ਨੂੰ ਤਿਆਰ ਹਾਂ। ਉਦੋਂ ਇਹਨਾਂ ਨੇ ਗੱਲ ਨਹੀਂ ਮੰਨੀ ਔਰ ਸਾਡਾ ਕੇਸ ਜਾ ਚੁੱਕਿਆ ਸੀ। ਇੰਨੀ ਦੇਰ ਤੱਕ ਸਿਚੁਏਸ਼ਨ ਬਿਲਕੁਲ ਬਦਲ ਗਈ ਹੈ ਕਿ ਪਹਿਲਾਂ ਤਾਂ ਸਿਰਫ ਸੈਕਟਰੀ ਬਦਲਿਆ ਜਿਨ੍ਹਾਂ ਨੂੰ ਅਸੀਂ ਆਪਣੇ ਵਿਡਰਾਲ ਫਾਰਮ ਦਿੱਤੇ ਸੀ, ਹੁਣ ਇਹਨਾਂ ਨੇ ਪ੍ਰੀਜ਼ਾਈਡਿੰਗ ਆਫੀਸਰ ਹੀ ਬਦਲ ਦਿੱਤਾ। ਸੁਣਿਆ ਕਦੇ ਇਹ ਹੁੰਦਾ?
बंसल साहब, ये सब
ਕਦੇ
ਬਾਂਸਲ ਸਾਹਿਬ,
कुछ इंडिया अलायंस
ਸੁਣਿਆ ਹੁੰਦਾ ਹੈ?
ਬਾਂਸਲ ਸਾਹਿਬ, ਅਨੂਪ ਗੁਪਤਾ ਨਾਲ ਹੁਣੇ ਸਟੂਡੀਓ 'ਚ ਗੱਲ ਹੋਈ ਹੈ।
बन गया यहाँ पे।
ਅਨੂਪ ਗੁਪਤਾ ਕਹਿ ਰਹੇ ਨੇ ਕਿ ਚੋਣਾਂ ਜਿਹੜੀਆਂ ਨੇ ਉਹ ਰੱਦ ਹੋ ਗਈਆਂ ਨੇ, ਪੋਸਟਪੋਨ ਹੋ ਗਈਆਂ ਨੇ, ਹੁਣ ਬਾਅਦ 'ਚ ਹੋਣਗੀਆਂ।
ਤੁਸੀਂ ਤਾਇ- ਤਾਇਦ ਕਰਤੀ ਉਹਨਾਂ ਨੇ ਜੋ ਕੁਝ ਮੈਂ ਕਹਿ ਰਿਹਾ ਵੀ ਧੱਕਾਸ਼ਾਹੀ, ਬਿਲਕੁਲ ਟੋਟੈਲੀਟੇਰੀਅਨਿਜ਼ਮ ਜਿਹੜਾ ਕਿ ਹੁੰਦਾ, ਸਰਕਾਰਾਂ ਜਿਹੜੀਆਂ ਕਿ ਸਾਡੇ ਵਰਗੇ ਲੋਕਤੰਤਰ ਦੇ ਵਿੱਚ ਨਹੀਂ ਕਰਦੀਆਂ, ਜਿਹੜੀਆਂ ਹੋਰ ਜਗ੍ਹਾ ਤੇ ਸਰਕਾਰਾਂ ਨੇ ਉਹ ਇਹ ਕੁਝ ਕਰਿਆ ਕਰਦੀਆਂ ਨੇ। ਬਿਲਕੁਲ ਉਹੀ ਕਰ ਦਿੱਤਾ ਨਾ ਵੀ ਅੱਗੇ ਨੂੰ ਚੁਣਾਵ ਹੀ ਖਤਮ ਕਰਨੇ ਨੇ। ਜਿਹੜਾ ਅਸੀਂ ਕਹਿ ਰਹੇ ਹਾਂ ਕਿ ਦੋ ਹਜ਼ਾਰ ਅਗਰ ਚੌਵੀ ਦੇ ਵਿੱਚ ਅਗਰ ਲੋਕ ਸਭਾ ਦੇ ਵਿੱਚ ਉਹ ਜਿੱਤਣਗੇ ਤਾਂ ਮੁੜ ਕੇ ਕਦੇ ਇਲੈਕਸ਼ਨ ਹੀ ਨਹੀਂ ਹੋਣਗੇ ਦੇਸ਼ ਦੇ ਵਿੱਚ, ਉਹ ਵੀ ਸਾਬਤ ਕਰ ਰਹੇ ਨੇ। ਅੱਜ ਇਲੈਕਸ਼ਨ ਨਹੀਂ ਹੋਏ ਨਾ, ਅੱਜ ਉਹੀ ਹੋਏ ਨਾ।
बंसल साहब, ये सब कुछ इंडिया अलायंस इकट्ठा हो गया यहाँ पे, आम आदमी पार्टी और कांग्रेस, इसी वजह से आप मानते हैं यही जड़ है?
मानते नहीं, ये तो सामने स्पष्ट है। ये समझते थे कि सभी को लड़ा के आपस में रख के अलग अलग हम अपना राज करते रहेंगे और हम लोकतंत्र का एक ढोंग रचाते रहेंगे। उसमें ये एक्सपोज हो गए हैं, फेल हो गए हैं लोकतंत्र के उस ढोंग रचाने में। तो अब इन्हें जो हम हमेशा कहते हैं कि इन्होंने सभी जितने इंस्टीट्यूशंस हैं उनको डिमोलिश कर दिया, जितनी ब्यूरोक्रेसी है उसको खत्म कर दिया, सब चीज़ों पे अपना अपना राजनीतिकरण कर दिया जो कभी नहीं होता था किसी ना किसी चीज़ पे। जैसे आप आज देखेंगे वो जो सोसाइटी फॉर रिसर्च एंड वो होता है उसको भी आज पक कर दिया, उनके भी जो एफ सी आर ए वगैरह खत्म कर दिया। ये सब कुछ करने लगे हैं यहाँ। आप बोल के तो देखिए दो मिनट, हम तो बोल रहे हैं, पता नहीं कब तक बोलते रहेंगे बाहर। आप लोग तो बोल के देखिए ना। इन्होंने जर्नलिस्ट पे केस बना दिए, इन्होंने सिविल सोसाइटी लोगों पे केस बना दिए, क्योंकि सरकार के खिलाफ उन्होंने कहीं ना कहीं कुछ कहा। आज ਤੱਕ
ਪੀਆਰਓ ਨੇ ਤੁਹਾਨੂੰ ਮਿਲਣ ਆਉਣਾ ਸੀਗਾ, ਹਜੇ ਤੱਕ ਪੀਆਰਓ ਬਾਹਰ ਨਹੀਂ ਆਏ, ਪੁਲਿਸ ਕਰਮੀ ਨੇ ਹਾਲੇ ਵੀ ਤੁਹਾਨੂੰ ਰੋਕਿਆ ਹੋਇਆ।
ਹਾਂ ਹਾਂ ਮੈਂ ਵੀ ਉਹੀ ਦੇਖ ਰਿਹਾ ਕਿ ਮੈਂ ਮੈਨੂੰ ਇੰਨੇ ਚ ਮੈਂ ਟਾਈਮ ਦੇਖ ਰਿਹਾ, ਉਦੋਂ ਗਿਆਰਾਂ ਵਜਣ ਚ ਤਿੰਨ ਮਿੰਟ ਸਨ ਜਦੋਂ ਪੀਆਰਓ ਦਾ ਮੈਨੂੰ ਦੱਸਿਆ ਸੀਗਾ। ਹੁਣ ਗਿਆਰਾਂ ਵੱਜ ਕੇ ਮੇਰਾ ਖਿਆਲ
ਦਸ ਮਿੰਟ ਹੋ ਗਏ ਜੀ।
ਦਸ ਮਿੰਟ ਹੋ ਗਏ ਨੇ, ਦੇਖਦੇ ਹਾਂ।
ਤੇ ਸਰ, ਜਿਹੜਾ ਇਲੈਕਸ਼ਨ ਰੱਦ ਦੀ ਗੱਲ ਕਰ ਰਹੇ ਹੈ।
मैंने ये बहुत बार कह दिया कि अब कोर्ट ही जाने का रास्ता रहा है, कोर्ट ही जाने का रास्ता रहा है।
ਸੋ ਮਤਲਬ ਹਰ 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 ਥਾਂ ਦੇ ਉੱਤੇ ਹੁਣ ਕੋਰਟ ਤੇ ਜਾਣ ਦਾ ਰਸਤਾ ਜਿਹੜਾ ਉਹ ਬਚਦਾ।
हम।